ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਪਲੀਜ਼ ਜਦੋਂ ਤੁਸੀਂ ਵਲੌਗ ਦੇਖਦੇ ਹੁੰਦੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਵਲੌਗ ਦੇਖਦੇ ਹੋ ਬਟ ਲਾਈਕ, ਕਮੈਂਟ, ਸ਼ੇਅਰ ਕੁਛ ਨਹੀਂ ਕਰਦੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਤੇ ਹਾਂਜੀ, ਅਸੀਂ ਅੱਜ ਰੈਡੀ ਹੋਏ ਸੀ, ਚੱਲੇ ਸੀ ਅੱਡੇ ਤੇ। ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਨਾ, ਅਖੰਡ ਪਾਠ ਸਾਹਿਬ ਰੱਖੇ ਸੀਗੇ ਤੇ ਅੱਜ ਭੋਗ ਸੀ ਸਾਡੇ ਅੱਡੇ ਤੇ, ਤੇ ਅੱਜ ਅਸੀਂ ਚੱਲੇ ਸੀਗੇ ਉੱਥੇ। ਹਾਂਜੀ, ਤੇ ਇੱਧਰ Asees ਵੀ ਰੈਡੀ ਹੋ ਕੇ ਬੈਠਾ ਆ। ਹਾਂਜੀ, ਤੇ Asees ਵੀ ਰੈਡੀ ਹੋ ਗਿਆ। Asees ਦਾ ਅਜੇ ਕੋਲਡ ਬਿਲਕੁਲ ਠੀਕ ਜਿਹਾ ਨਹੀਂ ਹੁੰਦਾ ਪਿਆ, ਥੋੜ੍ਹਾ ਥੋੜ੍ਹਾ ਫਰਕ ਪੈ ਗਿਆ ਆ, ਪਰ ਪੂਰਾ ਨਹੀਂ ਠੀਕ ਹੋਇਆ। ਤੇ ਇਹਨੂੰ ਮੈਂ ਨਵਾ ਕੇ ਤਿਆਰ ਕਰਕੇ ਬਿਠਾ ਤਾ ਸੀਗਾ ਤੇ ਫਿਰ ਮੈਂ ਆਪ ਰੈਡੀ ਹੋਣ ਲੱਗ ਗਈ। ਹਾਂਜੀ, ਤੇ ਹੁਣ ਅਸੀਂ ਹੋ ਗਏ ਆ ਰੈਡੀ, ਹੁਣ ਅਸੀਂ ਚੱਲੇ ਹਾਂ ਬਾਬਾ ਜੀ ਤੇ। ਅੱਜ ਸਾਡੇ ਦੁੱਧ ਨੂੰ ਕੀ ਹੋ ਗਿਆ? ਉਬਲ ਹੀ ਜਾਂਦਾ, ਤੀਜੀ ਵਾਰ ਉਬਲ ਗਿਆ। ਅੱਜ ਸਾਡਾ ਦੁੱਧ ਪਹਿਲਾਂ ਰੁੜ ਗਿਆ, ਫਿਰ ਉਬਲ ਗਿਆ, ਫਿਰ ਹੁਣ ਚਾਹ ਧਰੀ ਉਹ ਵੀ ਉਬਲ ਗਈ। ਅੱਜ ਪਤਾ ਨਹੀਂ ਸਾਡੇ ਦੁੱਧ ਨੂੰ ਕੀ ਗੱਲ ਹੋ ਗਈ, ਉਬਲੀ ਜਾਂਦਾ, ਉਬਲੀ ਜਾਂਦੇ ਆ ਬਾਰ ਬਾਰ। ਤੇ ਮੌਸਮ ਦਾ ਇੱਕਦਮ ਹੀ ਬਹੁਤ ਚੇਂਜ ਹੋ ਗਿਆ ਮੌਸਮ, ਇੱਕਦਮ ਹੀ ਬਹੁਤ ਫਰਕ ਪੈ ਗਿਆ, ਠੰਡ ਬੜੀ ਹੋ ਗਈ ਆ। ਤੇ ਫਿਰ ਤਾਂ ਹੀ ਮੌਸਮ ਚੇਂਜ ਹੋਣ ਕਰਕੇ ਹੀ Asees ਵੀ ਬਿਮਾਰ ਹੋ ਗਈ ਨਾ, ਕੋਲਡ ਹੋ ਗਿਆ, ਉੱਪਰ ਕੱਪੜਾ ਲੈਂਦੀ ਨਹੀਂ ਹੈ ਸੌ ਸੌਣ ਲੱਗਿਆ। ਤੇ ਹੁਣ ਅਸੀਂ ਅੱਜ ਥੋੜ੍ਹੀ ਠੀਕ ਸੀਗੀ ਤੇ ਫਿਰ ਮੰਮੀ ਕਹਿੰਦੇ ਚੱਲ ਜਾ ਆਉਂਦੇ ਹਾਂ। ਵੈਸੇ ਤਾਂ ਪਰਸੋਂ ਦੇ ਅਖੰਡ ਪਾਠ ਸਾਹਿਬ ਰੱਖੇ, ਅਸੀਂ ਗਏ ਨਹੀਂ, ਅਸੀਂ ਇਸ ਕਰਕੇ ਅਸੀਂ ਠੀਕ ਨਹੀਂ ਸੀਗੇ ਤੇ ਤਾਂ ਕਰਕੇ ਫਿਰ ਅਸੀਂ ਗਏ ਨਹੀਂ। ਤੇ ਅੱਜ ਥੋੜ੍ਹਾ ਫਰਕ ਆ ਤੇ ਅੱਜ ਕਹਿੰਦੇ ਚੱਲ ਜਾ ਆਉਂਦੇ ਹਾਂ ਭੋਗ ਦੇ ਟਾਈਮ 'ਤੇ। ਹਾਂਜੀ, ਤੇ ਦੋ ਕੁ ਘੰਟੇ ਘੰਟਾ ਜਾ ਆਉਂਦੇ ਹਾਂ। ਬਾਕੀ ਵੇਖੋ ਸੇਵਾ ਦਾ ਕੀ ਬਣਦਾ ਆ, ਕੀ ਕਰਨ ਦਿੰਦੀ ਆ ਜਾਂ ਨਹੀਂ, ਇਹ ਕਰਨ ਘੱਟ ਹੀ ਦਿੰਦੀ ਆ। ਜਾਂ ਤਾਂ ਮੈਂ ਫੜਦੀ ਹਾਂ ਤੇ ਮੰਮੀ ਕਰਦੇ ਆ, ਤੇ ਜਾਂ ਮੰਮੀ ਫੜਦੇ ਫਿਰ ਮੈਂ ਕਰਦੀ ਹਾਂ। ਤੇ ਅੱਜ ਵੇਖੋ ਕੀ ਕਰਦੀ ਆ, ਕਰਨ ਦਿੰਦੀ ਜਾਂ ਨਹੀਂ। ਤੇ ਠੰਡ ਬਹੁਤ ਹੋ ਗਈ ਆ, ਤੇ ਵੈਸੇ ਧੁੱਪ ਨਿਕਲੀ ਪਈ ਆ ਵੇਖੋ ਬਾਹਰ ਸਾਡੇ ਉੱਧਰ, ਤੇ ਪਰ ਫਿਰ ਵੀ। ਹਾਂਜੀ, ਤੇ ਹੁਣ Asees ਨੂੰ ਜਾਣ ਤੋਂ ਪਹਿਲਾਂ ਪਿਆ ਲਈਏ ਦੁੱਧ। ਇਹਨੇ ਨਾ ਕੁਛ ਖਾਧਾ ਨਹੀਂ ਆ, ਠੀਕ ਨਹੀਂ ਆ, ਤੇ ਕੁਛ ਖਾਣ ਜੇ ਨਹੀਂ ਡਈ। ਤੇ ਬਸ ਜਿਵੇਂ ਪਤਾ ਨਹੀਂ ਜਦੋਂ ਇਹ ਠੀਕ ਨਾ ਹੋਵੇ ਨਾ, ਫਿਰ ਇਹਨੇ ਬਸ ਦੁੱਧ ਦਾ ਹੀ ਕਰਨਾ ਹੁੰਦਾ ਕਿ ਦੁੱਧ ਹੀ ਪੀਣਾ, ਹੋਰ ਕੁਛ ਨਹੀਂ ਖਾਣਾ। ਤੇ ਹੁਣ ਮੈਂ ਇਹਨੂੰ ਦੁੱਧ ਪਿਆ ਲਾਂ ਤੇ ਫਿਰ ਚੱਲਦੇ ਹਾਂ ਆਪਾਂ। ਨਾਲੇ ਤੁਹਾਨੂੰ ਵੀ ਉੱਥੇ ਜਾ ਕੇ ਸੰਗਤ ਦੇ ਦਰਸ਼ਨ, ਨਾਲ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ, ਨਾਲੇ ਅਸੀਂ ਆਪ ਕਰਕੇ ਆਉਂਦੇ ਹਾਂ। ਤੇ Asees ਹੁਣ ਇੱਥੇ ਬੈਠਾ ਆ ਤੇ ਹੁਣ ਇਹਨੂੰ ਮੈਂ ਦੁੱਧੂ ਪਿਆ ਦਾਂ। ਓਏ ਸੋਨਿਓ, ਸੋਨੇ, ਸਾਰਿਆਂ ਨੂੰ ਦੱਸ ਦਿਓ, ਕਹੋ ਮੈਂ ਠੀਕ ਨਹੀਂ ਆ, ਪਰ ਮੈਂ ਅੱਜ ਥੋੜ੍ਹਾ ਜਿਹਾ ਠੀਕ ਹੋ ਗਿਆ ਜੇ, ਪਰ ਮੈਂ ਮੈਡੀਸਿਨ ਨਹੀਂ ਖਾਂਦਾ, ਇਹ ਨਾਲ ਦਵਾਈ ਨਹੀਂ ਖਾਂਦੀ ਤੇ ਸਟੀਮ ਹੀ ਦੇਣ ਡਿਆ। ਡਾਕਟਰ ਨਾਲ ਗੱਲ ਕੀਤੀ ਤੇ ਡਾਕਟਰ ਕਹਿੰਦੇ ਕਿ ਸਟੀਮ ਦੇ ਕੇ ਵੇਖ ਲਓ, ਤੇ ਉਹ ਵੀ ਸੁੱਤਿਆਂ ਦੇਣੀ ਪੈਂਦੀ ਆ, ਤੇ ਮੈਡੀਸਿਨ ਤੇ ਬਿਲਕੁਲ ਨਹੀਂ ਖਾਂਦੀ। ਜੇ ਖਵਾਉਂਦੇ ਵੀ ਆ ਨਾ ਤਾਂ ਕੱਢ ਦਿੰਦੀ ਆ। ਜਿੰਨੀ ਮਰਜ਼ੀ ਜ਼ੋਰ ਚਾਰ ਜਣੇ ਫੜ ਕੇ ਰੱਖ ਲਓ, ਬਿਠਾ ਕੇ ਲੰਮੇ ਪਾ ਕੇ ਦੇ ਲਓ, ਨਹੀਂ ਖਾਂਦੇ। ਤੇ ਇੱਧਰ ਸਾਡੀ ਮੰਮੀ ਹੁਣੀ ਹੋ ਗਿਆ ਰੈਡੀ ਤੇ ਪੂਰੀ ਤਿਆਰੀ ਸ਼ਿਆਰੀ ਹੋ ਗਈ ਆ, ਤੇ ਚੁੰਨੀ ਲੈਣੀ ਹੈ ਜੇ, ਤੇ ਫਿਰ ਅਸੀਂ ਚੱਲੇ ਆ। ਹਾਂਜੀ, ਚਲੋ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? ਸੋ ਬਹੁਤ ਵਧੀਆ ਗੁੱਡ ਮਾਰਨਿੰਗ। ਠੰਡ ਬਹੁਤ ਹੋ ਗਈ ਆ, ਠੰਡ ਦਾ ਕਰਕੇ ਅੱਜ ਜਿੰਮ ਵੀ ਨਹੀਂ ਜਾਇਆ ਗਿਆ। ਤੜਕੇ ਉੱਠਿਆ ਤੇ ਬਾਹਰ ਹਵਾ ਬੜੀ ਠੰਡੀ ਵਗਣ ਡਈ ਸੀ ਤੇ ਫਿਰ ਜਿੰਮ ਦਾ ਵੀ ਕੈਂਸਲ ਹੀ ਕਰਨਾ ਪਿਆ ਕੰਮ।
ਬਾਕੀ ਰੋਟੀ ਲੈਣ ਆਏ ਆ ਹੁਣ।
ਆ ਚੁੱਕਣੇ ਜਿਹੜੇ ਲੱਗੇ ਸੀ ਚੁੱਕਣੇ ਮੈਂ ਨੀ ਚੁੰਨੀ ਪਾਈ ਨੇ।
ਵਾਹ ਜੀ ਵਾਹ, ਇੱਧਰ ਦੇ ਤਿਆਰੀਆਂ ਹੋਈਆਂ ਪਈਆਂ, ਲੁਕੇ ਛਿਪੇ ਹੀ।
ਬਾਏ। ਤੁਸੀਂ ਕਿੱਥੋਂ ਆਏ ਜੇ? ਕਿੱਥੇ ਗਏ ਸੀਗੇ?
ਮੈਂ ਗਿਆ ਜੀ ਪਿੱਦੀ ਕਚਹਿਰੀਆਂ,
ਅੱਛਾ, ਐਨਕਾਂ ਲੱਭ ਗਈਆਂ?
ਕਿਸੇ ਨੂੰ ਛੱਡਣ ਗਿਆ। ਐਨਕਾਂ ਥੱਲੇ ਪਿਆ ਜੋੜਾ, ਉਹ ਲਾ ਲਿਆ ਮੈਂ।
ਓਕੇ।
ਅੱਛਾ, ਸਾਰੇ ਤਿਆਰ ਹੋਏ ਪਏ ਅੱਜ ਤੇ, ਕਿਆ ਬਾਤਾਂ ਕਿਆ ਬਾਤਾਂ ਹੈ। ਦਾਦੀ, ਪੋਤੀ, ਮੰਮਾ।
ਸਾਰੇ ਕੇ।
ਸੀਸ ਨੇ ਬੈਟ ਲਾ ਕੇ ਰੱਖਿਆ ਵੀ ਕੋਈ ਤੰਗ ਕਰੇ ਤੇ ਬੈਟ ਇਸੇ ਕੰਮ ਨੂੰ ਹੀ।
ਆਹੋ, ਆਉਣਾ ਹੀ ਮੈਂ ਦੁੱਧ ਪਿਆਉਣਾ ਸੀਗਾ ਤੇ ਠੰਡਾ ਹੀ ਨਹੀਂ ਹੋਇਆ, ਗਰਮ ਬੜਾ। ਅੱਜ ਪੱਖੇ ਬੰਦ ਕੀਤੇ ਨਾ, ਠੰਡ ਲੱਗਦੀ ਹੁਣ ਕੱਲ ਦੀ।
ਅੱਛਾ ਅੱਛਾ, ਤਿਆਰੀ ਕਿੱਥੋਂ ਦੀ ਆ?
ਇੰਨਾ ਮੌਸਮ ਚੇਂਜ ਹੋ ਗਿਆ।
ਤੁਸੀਂ ਦੱਸਿਆ ਦੱਸਿਆ ਵੀ ਨਹੀਂ।
ਤੁਸੀਂ ਘਰੇ ਨਹੀਂ ਹੈਗੇ, ਦੱਸਣਾ ਕੀ ਸੀਗਾ।
ਹਾਂ, ਅੱਛਾ, ਠੀਕ ਹੈ ਠੀਕ ਹੈ ਠੀਕ ਹੈ,
ਅੱਡੇ ਤੇ ਅਖੰਡ ਪਾਠ ਸਾਹਿਬ ਨੀ ਪਰਸੋਂ ਤਾਂ ਜੇ ਗਏ ਨਹੀਂ ਅਸੀਂ, ਇਸ ਕਰਕੇ ਸੀਸ ਠੀਕ ਨਹੀਂ ਤੇ ਅੱਜ ਥੋੜੀ ਠੀਕ ਹੀ ਤੇ ਮੰਮੀ ਕਹਿੰਦੇ ਚੱਲ ਅੱਜ ਜਾ ਆਉਂਦੇ ਹਾਂ, ਭੋਗ ਪੈਣ ਵਾਲੇ ਆ, ਅੱਜ ਭੋਗ ਪੈ ਜਾਣਾ।
ਚਲੋ ਵਧੀਆ। ਇਹ ਟਿਕ ਜੂਗੀ ਉੱਥੇ, ਭੱਜੀ ਫਿਰਨਾ ਇਹਨੇ।
ਅਸੀਂ ਵੀ ਥੋੜਾ ਚਿਰ ਫਿਰ ਇਹਦੇ ਕਰਕੇ ਰੁਕਣਾ ਤਾਂ ਕਰਕੇ ਫਿਰ ਚਲੋ ਅੱਲਾ
ਅੱਛਾ ਅੱਛਾ ਅੱਛਾ, ਠੀਕ ਹੈ ਠੀਕ। ਨਹੀਂ ਤੇ ਜ਼ਿਆਦਾ ਗੱਲ ਹੋਊਗੀ, ਜ਼ਿਆਦਾ ਕਰੂਗੀ ਤਾਂ ਦੱਸ ਦਿਓ, ਫਿਰ ਅਸੀਂ ਲੈ ਜਾਂਗੇ ਆ ਕੇ।
ਆਹੋ, ਏਦਾਂ ਕਰ ਲਾਂਗੇ ਜੇ ਜ਼ਿਆਦਾ ਕਰੂਗੀ ਤੁਹਾਨੂੰ ਫੋਨ।
ਹਾਂ, ਦੁਕਾਨ ਤੇ ਆ ਜੂਗੀ।
ਜੇ ਤੇ ਜਾਂਦੇ ਨਹੀਂ ਨਾ ਰੁਕੀ ਜ਼ਿਆਦਾ ਕੀਤਾ ਫਿਰ ਫੋਨ ਕਰ ਦਾਂਗੇ।
ਹਾਂ,
ਜੇ ਤੇ ਰੁਕ ਗਈ ਤਾਂ ਘੰਟਾ ਕਿ ਚਲੋ ਫਿਰ ਖੇਡ ਲੂਗੀ ਥੋੜਾ ਨਾਲੇ।
ਠੀਕ ਹੈ। ਹਾਂਜੀ, ਕਿੱਥੇ ਚੱਲੇ ਜੇ?
ਬਾਬਾ ਮੈਂ ਨਾਈ ਕੀਤੀ ਆ, ਨਾਈ ਕਰਕੇ ਤਾਰ
ਕਿੱਥੇ ਚੱਲਿਆ ਸੋਨਾ ਮੇਰਾ? ਕਿੱਥੇ ਚੱਲਿਆ ਆ ਓਏ ਸੋਨਿਆ?
ਕਿੰਨੇ ਧਿਆਨ ਨਾਲ ਵੇਖਣ ਦੀ, ਕਿੰਨੇ ਸੀਰੀਅਸ ਵੇਖਣ ਡਿਆ ਆ, ਕਿੰਨੇ ਧਿਆਨ ਨਾਲ ਵੇਖਦਾ ਪਿਆ ਸੋਨਾ ਜਿਹਾ।
ਕਿਹੜੀਆਂ ਸੋਚਾਂ 'ਚ ਪਿਆ ਆ ਓਏ? ਹਾਂ, ਕੀ ਦੇਖਣ ਦਿਆ ਆ ਓਏ? ਤੇਰਾ ਭਲਾ ਜੇ ਤੇਰਾ ਨਾ ਪਾਰ। ਕੀ ਹੋ ਗਿਆ ਆ? ਕੀ ਹੋ ਗਿਆ ਸੋਨ? ਹਾਂ ਹਾਂ, ਮੇਰਾ ਪਾੜੀ ਗੱਲ ਨਹੀਂ, ਪਾੜੀ ਗੱਲ ਨਹੀਂ। ਅੱਛਾ, ਸ਼ਰਟ ਕਾਹਤੋਂ ਪਾਈ ਆ? ਸ਼ਰਟ ਲਾਉਣ ਦਿਆ ਮੇਰੀ, ਗੰਦਾ ਬੱਚਾ। ਹਾਂ, ਕੀ ਕੜਾ ਕੀ ਕੜਾ ਆ? ਅੱਛਾ, ਮੈਂ ਉੱਠ ਜਾ, ਲੈ ਉੱਠ ਗਿਆ ਭਰਾਵਾ, ਲੈ ਆਂਦੀ ਬੈੱਡ ਤੇ ਕੋ ਬੈਠਾ। ਸ਼ਾਹ ਜੀ, ਰੋਟੀ ਮੇਰੀ ਰੈਡੀ ਹੈ?
ਹਾਂਜੀ, ਰੈਡੀ ਹੈ ਜੀ। ਤੁਹਾਨੂੰ ਕਹਿਣ ਤੇ ਡੇ ਸੀਗੇ ਕਿ
ਰੋਟੀ ਦੇ ਦਿਓ ਤੁਸੀਂ ਤੇ ਫਿਰ ਅੱਜ ਲੰਗਰਾਂ ਦੇ ਚੱਲੋਗੇ ਤੇ ਫਿਰ ਅਸੀਂ ਰੋਟੀਆਂ ਦੇ ਚਾਰ ਨਾਲ।
ਆਹੋ, ਸੁਣ ਲਓ, ਉਹ ਕਹਿੰਦਾ ਲੰਗਰ ਵੜਦਾ।
ਮਤਲਬ ਯਾਰ ਉਹ ਨਹੀਂ ਗੱਲ ਹੈਗੀ, ਹੁਣ ਹੁਣ ਭੁੱਖ ਲੱਗੀ ਐ, ਟਾਈਮ ਰੈਡੀ ਨਹੀਂ ਹੋਏ ਹੁਣ ਹੁਣ ਤੇ ਖਾ ਖਵਾ ਦੋ। ਦੁਪਹਿਰ ਵਾਲੀਆਂ ਕੋਈ ਨਹੀਂ, ਉੱਥੋਂ ਖਾ ਲਾਂਗੇ।
ਆਹੋ, ਚੱਲ ਖਾਓ ਦੁਪਹਿਰ ਵਾਲੇ।
ਵੈਸੇ ਕੱਲ੍ਹ ਸਾਡੇ ਨਾਲ ਬੜੀ ਮਾੜੀ ਹੋਈ। ਕੱਲ੍ਹ ਵੀ ਅਸੀਂ ਲੰਗਰੇ ਗਏ ਹਾਂ ਤੇ ਸਾਨੂੰ ਇੱਥੋਂ ਕਿਸੇ ਨੇ ਕਿਹਾ ਵੀ ਸੇਵੀਆਂ, ਖੀਰ, ਚਟਨੀ ਤੇ ਬਹੁਤ ਕੁਝ ਬਣਿਆ।
ਸੇਵੀਆਂ ਵੇਖ ਕੇ ਭੱਜ ਗਏ, ਕਹਿੰਦੇ ਸੇਵੀਆਂ ਖਾਣ ਜਾਣਾ, ਸੇਵੀਆਂ।
ਮੈਂ ਤਾਂ ਸੇਵੀਆਂ ਵੇਖ ਕੇ ਭੱਜ ਗਿਆ ਘਰੋਂ, ਸਹੀ ਗੱਲ ਪੁੱਛੋ ਤੇ। ਉੱਥੇ ਜਾ ਕੇ ਵੇਖਿਆ ਨਾ ਚਟਨੀ ਨਾ ਸੇਵੀਆਂ, ਚਿੱਟੇ ਚਣਿਆਂ ਦੀ ਸਬਜ਼ੀ ਦੇ ਨਾਲ ਤੇ ਮਤਲਬ ਪ੍ਰਸ਼ਾਦੇ।
ਸੇਵੀਆਂ ਮਿਲੀਆਂ, ਸੇਵੀਆਂ ਮਿਲੀਆਂ ਨੇ ਤੇ ਬਾਬਾ ਜੀ ਦਾ ਲੰਗਰ ਹੁੰਦਾ, ਸਾਰਾ ਕੁਝ ਵਧੀਆ ਹੀ, ਬਸ ਗੱਲ ਇਹ ਕਿ ਤੁਹਾਨੂੰ ਕੱਲੀਆਂ ਸੇਵੀਆਂ ਨਹੀਂ ਮਿਲੀਆਂ, ਸੇਵੀਆਂ ਨਾਲ ਘਾਟਾ ਪੈ ਗਿਆ
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਵਧੀਆ। ਹਾਂ, ਸੇਵੀਆਂ ਨਹੀਂ ਮਿਲੀਆਂ ਮੈਨੂੰ। ਤੇ ਇਹਨੇ ਦੀਪ ਨੇ ਆਂਦਾ ਇਦਾਂ ਬਾਹਰ ਜਦੋਂ ਅਸੀਂ ਆ ਗਏ ਹਾਂ, ਸੇਵੀਆਂ ਤੇ ਨਹੀਂ ਆਂਦਾ, ਉਹ ਤਾਂ ਕਿਸੇ ਦਾ ਮਰਗ ਦਾ ਭੋਗ ਹੀ ਤੇ ਮੈਂ ਉੱਥੋਂ ਖਾ ਗਿਆ।
ਤੁਹਾਨੂੰ ਤੇ ਐਵੇਂ ਕਹਿ ਤਾ
ਤੇ ਹੁਣ ਸਵੇਰ ਦਾ ਸਵੇਰ ਦਾ ਨਾ ਮੇਰਾ ਗਲਾ ਪੀੜ ਹੁੰਦਾ, ਮੈਨੂੰ ਜ਼ੁਕਾਮ ਹੋ ਗਿਆ, ਬੁਖਾਰ ਵੀ ਹੋ ਗਿਆ। ਮੈਂ ਜਾ ਕੇ ਪੈਕਟ ਇੱਕ ਸੇਵੀਆਂ ਦਾ ਚੜਾ ਗਿਆ ਉਹਨਾਂ ਦੇ, ਜਿਹੜੀਆਂ ਖਾਧੀਆਂ ਵਾ।
ਉਹਦੇ ਨਾਲ ਅਸਲ 'ਚ ਪਤਾ ਕੀ ਹੋਇਆ, ਗੱਲ ਇਦਾਂ ਕਿ ਉਹ ਮੌਸਮ ਚੇਂਜ ਹੁੰਦਾ, ਸਾਰੇ ਬਿਮਾਰ ਹੋਣ ਡਏ ਹੁਣ।
ਸਾਰੇ ਬਿਮਾਰ ਹੁੰਦੇ, ਹਾਂ ਸਹੀ ਗੱਲ ਆ, ਇੱਕਦਮ ਇੰਨੀ ਠੰਡ ਹੋ ਗਈ।
ਇੱਕਦਮ ਹੀ ਤੇ ਇੰਨੀ ਠੰਡ ਹੋ ਗਈ ਆ। ਮੈਂ ਤਾਂ ਅੱਗੇ ਦੱਸਣ ਡਈ ਆ, ਮੈਂ ਕਿਹਾ ਸੀਸ ਉਹ
ਚਲੋ ਪਕੌੜੇ ਖਾਈਏ ਜਾ ਕੇ।
ਤੇਰਾ ਭਲਾ ਜੇ ਤੇਰਾ, ਇੱਧਰ ਦੇਖੋ ਆ ਜਿਹੜੀ ਲੰਗਰ ਦਾ ਆਕਣ ਦੀ, ਉਹ ਆਂਦੀ ਪਕੌੜੇ ਖਾਈਏ ਜਾ ਕੇ।
ਨਹੀਂ, ਤੁਹਾਨੂੰ ਮੈਂ ਚਟਣੀ ਚੁਟਣੀ ਸਾਰਾ ਕੁਝ ਅਨੰਦਪੁਰ ਸਾਹਿਬ ਦੇ ਮੇਲੇ 'ਚ ਹੀ ਲੱਭਦਾ।
ਵਾਕਈ ਗੁਰੂਆ, ਉੱਥੇ ਅੰਬੀਆਂ ਦੀ ਚਟਨੀ ਆ ਨਾ ਜਿਹੜੀ ਇੱਕ ਲੰਗਰ 'ਚ, ਮੈਂ ਨਾ ਕੱਚੀ ਅੰਬੀ ਦੀ ਚਟਨੀ ਆ।
ਅੱਛਾ ਬਸ।
ਦੀਆਂ ਰੋਟੀਆਂ ਪਕਾਉਣੀਆਂ ਪਈਆਂ ਤੇ
ਹਾਸਾ ਕਾਹਦਾ ਹੋਣ ਡਿਆ ਤੁਹਾਨੂੰ? ਮੇਰੀ ਗੱਲ ਸੁਣੋ, ਚਾਹ ਲੈਣੀ ਜੇ? ਛੇਤੀ ਦੱਸੋ ਫਿਰ, ਅਸੀਂ
ਇਹ ਮੇਰੇ
ਹਾਂਜੀ ਹਾਂਜੀ, ਚਾਹ ਦੇ ਦਿਓ।
ਜਾਣਾ ਆ।
ਤਿਆਰ ਹੋਣ ਡਈ, ਅਜੇ ਨਹੀਂ ਹੈ ਨਿਕਲਦੀ।
ਤੇ ਮੰਮੀ ਹੁਣ ਉਹ ਚਾਹ ਰੋਟੀ ਮੰਗਣ ਲੱਗ ਗਏ, ਮੈਂ ਕੀ ਕਰਾਂ?
ਮਾਤਾ ਸਾਡੀ ਨੂੰ ਬਹੁਤ ਕਾਹਲੀ ਆ, ਇਹਨੇ ਫਰੈਂਡਸ ਨੂੰ ਮਿਲਣਾ ਆਪਣਿਆਂ ਨੂੰ ਤੇ ਹੁਣ।
ਸਹੇਲੀਆਂ ਭੈਣਾਂ ਡੀਕਣ ਡੀਆਂ।
ਫਰੈਂਡ ਨੂੰ ਵੀ ਫਿਰ ਆਂਦੇ ਹੁੰਦੇ, ਚਿਰ ਬਾਅਦ ਹੀ ਮਿਲਿਆ ਜਾਂਦਾ ਨਾ, ਕਦੀ ਕਦੀ ਮਿਲਿਆ ਜਾਂਦਾ ਭਾਜੀ।
ਹੁਣ ਤੇ ਵਾਵਾ ਮਿਲੇ ਆ ਤੇ
ਹਾਂ, ਇਹ ਤੇ ਗੱਲ ਹੈਗੀ ਆ।
ਤੁਸੀਂ ਤੇ ਫਿਰ ਰੋਜ਼ਾਨਾ ਹੀ ਮਿਲ ਲੈਂਦੇ ਹੈਂ।
ਅਜੇ ਉਦੋਂ ਜਗਰਾਤੇ ਤੇ ਮਿਲੇ ਜੇ।
ਆਹੋ, ਜਗਰਾਤੇ ਦੇ ਮਿਲੇ ਆ, ਉਦੋਂ ਗੋਪੀ ਘਰੇ ਪਾਠ ਰਖਾਇਆ, ਉੱਥੇ ਮਿਲੇ ਆ।
ਆਹੋ, ਜਗਰਾਤੇ ਤੇ ਮਿਲੇ ਆ, ਪਰ ਚਲੋ ਫੇਰ ਜੀ ਕਰ ਆਉਂਦਾ। ਉੱਥੇ ਤੇ ਚੱਲ ਥੋੜੇ ਮਿਲੇ ਸੀ ਨਾ।
ਹਾਂ, ਅੱਛਾ ਥੋੜੇ ਮਿਲੇ ਸੀ, ਵਾਹ, ਇਹ ਵੀ ਜ਼ਿਆਦੇ ਆ।
ਅੱਜ ਜਿਆਦੀਆਂ ਨਹੀਂ ਮਿਲਣਾ।
ਚਲੋ ਕੋਈ ਨਹੀਂ।
ਬਾਬਾ ਬੁੱਢੇ ਸਾਹਿਬ ਜਾਣਾ ਅਜੇ।
ਬਾਬਾ ਸਾਹਿਬ ਜਾਣਾ ਵਾ?
ਅੱਜ ਨਹੀਂ ਜਾਣਾ, ਕੱਲ ਨੂੰ ਵੇਖਾਂ, ਕੱਲ ਨੂੰ ਜਾਣਾ।
ਕੱਲ ਨੂੰ ਜਾਣਾ।
ਅੱਛਾ ਅੱਛਾ, ਠੀਕ ਆ।
ਅਸੀਂ ਗਏ ਨਹੀਂ ਨਾ ਸੀਸ ਕਰਕੇ, ਸੀਸ ਠੀਕ ਨਹੀਂ ਤੇ ਅਸੀਂ ਆਖਿਆ ਚਲੋ ਹੁਣ ਮਗਰੋਂ ਜਾਵਾਂਗੇ।
ਹਾਂ,
ਰੁਮਾਲ ਕਿਹੜਾ ਲਿਆ ਜੇ?
ਇੱਧਰ ਦੇਖੋ, ਇਹ
ਉਹ ਤਾਂ ਫੋਨ ਰੱਖੋ ਘਰੇ ਹੀ, ਚਲੋ ਚੱਲੀਏ। ਆ ਲਿਆ ਜੀ ਇੱਕ
ਰੁਮਾਲ ਤੇ ਹੋਰ ਵੀ ਕੋਈ ਹੈਗਾ?
ਆਈਆ
ਅੰਦਰ ਹੁਣੇ ਆ, ਮੈਂ ਤਾਂ ਵੇਖੀ ਨੀ, ਮੈਂ ਤਾਂ ਬਾਹਰੋਂ ਲਿਆਈ ਮੰਮਾ ਹੀ।
ਆਈਆ
ਮੈਂ ਤਾਂ ਬਾਹਰੋਂ ਲਿਆਈ ਆ।
ਰੁਮਾਲ ਤੇ
ਸੀਸ ਆਈਆ, ਉਹ ਭੱਜ ਗਈ।
ਚਲ ਆ ਜਾਓ ਫਿਰ, ਆ ਜਾਓ। ਚੁੰਨੀ ਛੱਡੋ ਉਧਰ, ਪਾਪਾ ਜੀ ਨੂੰ ਕਹੋ ਨਾ, ਪਾਪਾ ਜੀ ਛੱਡ ਆਓ ਸਾਨੂੰ।
ਸਕੂਟੀ ਕੱਢਾਂ ਮੈਂ।
ਕਿੰਨਾ ਖੁਸ਼ ਹੋਣ ਡਿਆ ਏ। ਕਿੰਨੀ ਕਿੰਨੀਆਂ ਖੁਸ਼ੀਆਂ ਚਰਨ ਦੀਆਂ ਆ। ਦਾਦੀ ਪੈਸੇ ਪਤਾ ਨਹੀਂ ਕਿੰਨੇ ਕੁ ਲਈ ਜਾਂਦੇ ਆ, ਕਿੰਨਾ ਕੁ ਕੁਛ।
ਚਲੋ ਇਕੱਠੇ ਚਲੋ ਬਾਬੇ ਦੇ, ਚਲੋ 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 ਚਲੋ, ਇੱਧਰ ਆਓ, ਇੱਧਰ ਇੱਧਰ ਆਓ, ਇੱਧਰ ਇੱਧਰ।
ਪਾਪਾ ਲੈਣ ਗਏ ਆ ਸਕੂਟੀ। ਆ ਜਾਓ ਪੁੱਤ, ਸੋਹਣੇ। ਉਹ ਪਾਪਾ ਸਕੂਟੀ ਲੈਣ ਗਏ, ਆ ਜਾਓ ਆ ਜਾਓ।
ਫੁੱਟ ਬਸ ਇਹਨਾਂ ਨੇ ਦਿੱਤਾ ਸ਼ੇਟ ਪਾਉਣੀ।
ਅਸੀਸ ਲਿਆਓ ਤੇ ਲੈ ਕੇ ਹੀ ਜਾਣਗੇ। ਉਹ ਰੋਣ ਲੱਗ ਗਈ। ਤੁਹਾਨੂੰ ਡਰ ਨਹੀਂ ਆਉਂਦਾ? ਤੁਹਾਨੂੰ ਡਰ ਨਹੀਂ ਆਉਂਦਾ? ਨਾ ਪਾਪਾ, ਚਲੋ ਚਲੋ ਪੁੱਤੂ, ਚਲੋ ਬੈਠੀਏ, ਚਲੋ ਪਾਪਾ ਜੀ ਕੋ ਚਲੋ।
ਜਾ ਜਾ, ਚਲਾ ਜਾ ਜਾ, ਚਲਾਓ, ਆਜੋ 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 ਬਈ, ਆਪਾਂ ਛੂਟੀ ਤੇ ਬਈਏ, ਛੂਟੀ ਤੇ। ਓ ਬੱਲੇ ਸਾਵਾ, ਬਹਿ ਨਹੀਂ ਬੜਾ ਪੁੱਤ ਚਾਹੁੰਦਾ ਸਕੂਟੀ ਲੈ ਕਰ ਗੱਲ।
ਦੋਵਾਂ ਹੱਥਾਂ ਨਾਲ ਫੜ ਲਈ।
ਹਾਂ, ਕਰ ਗੱਲ, ਡਰਾਈਵਰੀ ਪੂਰੀ ਆ ਹੁਣ ਤੋਂ ਹੀ, ਟੈਨਸ਼ਨ ਨਹੀਂ ਲੈਣੇ ਦਾ।
ਕਹਿ ਮੇਰੀ ਮੰਮਾ ਵੀ ਚਲਾਉਂਦੇ, ਪਾਪਾ ਵੀ ਚਲਾਉਂਦੇ, ਮੈਂ ਵੀ ਡਰਾਈਵਰ ਵੱਡਾ ਹੀ ਨਿਕਲੂੰਗਾ।
ਹਾਂ, ਡਰਾਈਵਰ ਵੱਡਾ ਹੀ ਨਿਕਲੂਗਾ ਇਹ ਵੀ।
ਚਲੋ।
ਮਾਂ।
ਹੋਰ ਕੋ ਕਿੰਨੇ ਬੱਚੇ। ਸੀਸ ਉਧਰ ਵੇਖਣ ਡਈ ਬੱਚਿਆਂ ਵੱਲ। ਬੱਚੇ ਝੂਲੇ ਲੈਣ ਦੇ। ਉਹ ਕਿੰਨੇ ਬੱਚੇ ਆ। ਸੀਸ ਨੇ ਵੀ ਲੈਣੇ ਆ? ਸੀਸ ਜੇ ਵੀ ਝੂਲੇ ਲੈਣੇ ਆ, ਸੋਨੇ ਲੈਣੇ ਝੂਲੇ।
ਹਾਏ, ਕਿੰਨੇ ਕੋਨੇ ਆ ਵੀ ਲੈਣੇ ਟੋਇਜ਼। ਉਹ ਆ ਗਏ ਦਾਦੀ, ਉਹ ਆ ਗਏ ਦਾਦੀ, ਦਾਦੀ ਆ ਗਈ। ਚੱਲੀਏ, ਚਲੋ ਚੱਲੀਏ। ਬੱਚਿਆਂ ਵੱਲ ਬੜਾ ਖੁਸ਼ ਹੋਣ ਦੀ ਵੇਖ ਕੇ, ਉਹ ਜੋ ਖਿਡੌਣੇ ਝੂਟੇ ਲੈਂਦੇ ਨਾ। ਚਲੋ ਪਾਪਾ ਨੂੰ ਬਾਏ ਕਰ ਦੋ, ਪਾਪਾ ਬਾਏ ਬਾਏ। ਹਾਂਜੀ।
ਗਿਆਰਾਂ ਵੱਜ ਗਏ ਵੀਰ।
ਹੁਣ ਸਾਰੇ ਬੱਚੇ ਆ ਗਏ ਸ਼ੀਸ਼ ਦੇਖ।
ਕੀ ਬਣਾਤਾ ਵੇ?
ਹਾਂ ਵੇ, ਸੀਸ ਨੂੰ ਬਾਏ ਕਰਨ ਲੱਗੇ।
ਕਿੱਥੇ ਚਲੇ? ਅੱਛਾ।
ਬੀਬੀਆਂ ਨੂੰ ਆਪ ਨਹੀਂ ਮਿਲਣੀ ਪੁੱਤ, ਉੱਥੇ ਸੰਗਤ ਹੀ ਬਹੁਤ ਆ। ਲੈ ਨਹੀਂ ਆ ਗਈ ਜਾਚ, ਸਿੱਖ ਲੋ, ਸਿੱਖ ਲੋ। ਅਨੁਰੀਤ ਸਾਡਾ ਮਕਈ ਦੀਆਂ ਰੋਟੀਆਂ ਬਣਾਉਣ ਡਿਆ। ਇੱਧਰ ਆਵੇ ਸਹੇਲੀ ਉਹਦੀ। ਪਾਪਾ ਸੀਸ ਨੂੰ ਲੈ ਕੇ ਆਏ ਝੂਟੇ ਦਵਾਉਣ ਤੇ ਕਹਿੰਦੇ ਤਾਂ ਵੇਖ ਕਿੰਨਾ ਡਈ ਲੈਣਾ, ਤੇ ਮੈਂ ਕਿਹਾ ਚਲੋ ਮੈਂ ਵੇਖ ਕੇ ਆਉਣੀ। ਹੋਵੇ ਕਿੰਨੇ ਬੱਚਿਆਂ ਨਾਲ ਡਈ। ਅਸੀਸ, ਚਲੋ ਲਓ ਝੂਟੇ ਲਓ ਲਓ। ਹਾਏ ਹਾਏ, ਕਿੰਨਾ ਖੁਸ਼ ਹੋਣ ਡਿਆ, ਸੋਹਣਾ ਜਿਹਾ। ਹਾਏ ਸੋਹਣਿਓ, ਕਿੰਨੇ ਫਰੈਂਡ ਆ ਅਸੀਸ ਦੇ। ਇੱਧਰ ਦੇਖੋ ਕਿੰਨੇ ਫਰੈਂਡ ਆ ਅਸੀਸ ਦੇ। ਆ ਸਾਰੇ ਫਰੈਂਡ ਆ, ਨਿੱਕੇ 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 ਫਰੈਂਡ ਆ ਅਸੀਸ ਦੇ।
ਮਕਈ ਦੀ ਤੇ ਵੇਸਣ ਵਾਲੀ। ਰਾਤ ਵਿਚਾਰੇ ਬਾਬੂ ਕਰ ਲਈ ਸੇਵਾ? ਆਵੇ ਕਰਨ ਡੀਆਂ। ਇਹ ਸਹੇਲੀ ਸਹੇਲੀ ਆਟਾ ਨਹੀਂ ਮਿਲਣ ਡਿਆ। ਮਕਈ ਦੇ ਪ੍ਰਸ਼ਾਦੇ, ਸਰੋਂ ਦੇ ਸਾਗ ਨਾਲ ਪੱਕ ਰਹੇ ਆ ਤੇ ਬੱਦਲ ਬਹੁਤ ਆ ਗਿਆ। ਅਸੀਂ ਸੇਵਾ ਕਰ ਲਈ ਪ੍ਰਸ਼ਾਦਿਆਂ ਦੀ, ਹੁਣ ਸਾਨੂੰ ਮਿਲ ਨਹੀਂ ਡਈ ਤੇ ਹੁਣ ਅਸੀਂ ਬੈਠੇ ਵੇਟ ਕਰਨ ਡੇ। ਅਸੀਂ ਪਹਿਲਾਂ ਕਰ ਲਈ, ਫਿਰ ਅਸੀਂ ਪ੍ਰਸ਼ਾਦਾ ਛਕਣ ਚੱਲ ਗਏ, ਫਿਰ ਸਾਨੂੰ ਮਿਲੀ ਨਹੀਂ। ਇੱਧਰ ਸੇਵਾ ਮਿਲ ਗਈ, ਆਉਂਦੇ ਅਸੀਂ
ਆਹ।
ਕਰਨ ਲੱਗ ਗਏ ਤੇ ਫਿਰ ਅਸੀਂ ਬਹਿ ਗਏ। ਅਸੀਂ ਕਿਹਾ ਚਲੋ ਜਦੋਂ ਮਿਲੂਗੀ ਉਦੋਂ ਕਰ ਲਾਂਗੇ, ਇੰਨੇ ਚਿਰ ਵੇਟ ਕਰ ਲੈਨੇ ਸੇਵਾ। ਹੁਣ ਚਾਹ ਦੀ ਸੇਵਾ ਸ਼ੁਰੂ ਹੋ ਗਈ, ਚਾਹ ਦਾ ਲੰਗਰ। ਪੀ ਲਈ ਜੇ? ਇਸ ਕੀ ਕਹਿੰਦੇ ਆ ਦਾਦੀ ਮੰਮਾ? ਕੀ ਅਸੀਸ ਕੀ ਕਹਿੰਦੇ ਦਾਦੀ ਅੰਮਾ? ਕੀ ਕਹਿੰਦੇ ਨੇ? ਕੀ ਕਹਿੰਦੇ ਦਾਦੀ ਮੰਮਾ? ਦਾਦੀ ਮੰਮਾ ਕਹਿੰਦੇ ਆ ਅਸੀਸ ਨੇ ਇੰਨਾ ਤੰਗ ਕੀਤਾ ਦਾਦੂ ਨੂੰ ਤੇ ਦਾਦੀ ਨੂੰ। ਝੂਲੇ ਲੈਣ ਗਿਆ ਸੀ ਤੇ ਉੱਥੇ ਆਂਦੇ ਕਿ ਰੋਈ ਜਾਂਦਾ ਸੀ, ਕਹਿੰਦਾ ਨਿਕਲਣਾ ਹੀ ਨਹੀਂ ਝੂਲਿਆਂ ਚੋਂ, ਇੰਨਾ ਰੋਈ। ਕਹਿੰਦੇ ਜਿੱਥੇ ਲੱਗਾ ਨਾ ਜੰਪ ਵਾਲਾ, ਜੰਪਿੰਗ ਵਾਲਾ, ਤੇ ਉੱਥੇ ਪਾਪਾ ਨੇ ਵਾੜ ਲਿਆ ਇਹਨੂੰ ਤੇ ਇਹ ਕਹਿੰਦੀ ਕਿ ਬਸ ਹੁਣ ਮੈਨੂੰ ਕੱਢਿਓ ਨਾ।
ਆਲੇ ਵਿੱਚ ਕਿਤੇ।
ਤੇ ਉਹ ਜਦੋਂ ਕੱਢਿਆ ਤੇ ਫਿਰ ਬੜਾ ਰੋਈ, ਫਿਰ ਬੜੀ ਜਿੱਦ ਕੀਤੀ ਕਿ ਹਾਂ ਜਾਂ ਮੈਨੂੰ ਕੱਢਿਆ ਕਿਉਂ।
ਆਹੋ, ਪੈਂਟੀ ਤਾਂ ਕਰੀਏ, ਪੈਂਟੀ ਆਹ ਪੈਂਟੀ ਤਾਂ ਕਰ ਲਈਏ।
ਪੈਂਟੀ ਤੇ ਨੀਕੇ ਗਿੱਗਦੀ ਜਾਂਦੀ ਆ ਸੋਹਣਿਆਂ
ਇਹ ਸਾਡਾ ਬਹੁਤ ਸ਼ਰਾਰਤੀ ਬੱਚਾ ਆ। ਇਹ ਕਹਿੰਦਾ ਸੀ ਕਿ ਮੈਂ ਚਾਹ ਪੀ ਲਓ ਥੋੜੀ ਜੀ, ਥੋੜੀ ਜੀ ਪੀ ਲਓ ਥੋੜੀ ਜਿਹੀ।
ਹੂੰ ਨਾ ਮੈਂ ਇਹਨੇ ਕਿਤੇ ਪੀਣਾ।
ਕਹਿੰਦੀ ਕਿ ਮੈਨੂੰ ਵਿੱਚੋਂ ਕਿਉਂ ਕੱਢਿਆ ਵਾ। ਬਸ ਮੈਂ
ਇਹਨੇ ਦਾਦੀ ਦੀਆਂ ਐਨਕਾਂ ਉਣਕਾਂ ਲਾ ਕੇ ਸਭ ਕੁਛ।
ਸਾਰਾ ਕੁਝ ਸੁੱਟਤਾ। ਮੈਂ ਤਾਂ ਮਸਾਂ ਸਕੂਟਰੀ ਤੇ ਲਿਆਈ, ਮੈਂ ਕਿਤੇ ਡੇਗ ਹੀ ਨਾ ਪਵੇ।
ਇੰਨੀਆਂ ਸ਼ੈਤਾਨੀਆਂ ਕੀਤੀਆਂ ਸੀ ਸੀਸ, ਇੰਨਾ ਤੰਗ ਕੀਤਾ ਸੀ ਦਾਦੀ ਨੂੰ।
ਬਹੁਤ ਤੰਗ ਕਰਦਾ ਹੈ, ਬਹੁਤ ਸ਼ਰਾਰਤੀ ਬੱਚਾ ਹੈ, ਬਹੁਤ ਸ਼ਰਾਰਤੀ ਬੱਚਾ ਹੈ ਨਾ ਤੂੰ। ਅੱਜ ਤਾਂ ਤੂੰ ਬਹੁਤ ਹੀ ਸ਼ਰਾਰਤੀ ਹੋ ਗਿਆ ਨਾ, ਹਨਾ? ਅੱਜ ਤਾਂ ਤੂੰ ਬਹੁਤਾ ਸ਼ਰਾਰਤੀ ਹੋ ਗਿਆ, ਆਨਾ ਸ਼ਰਾਰਤੀ ਹੋ ਗਿਆ ਆਨਾ। ਕਿੰਨਾ ਸ਼ਰਾਰਤੀ ਹੋਇਆ ਹੈ? ਕਿੰਨਾ ਸ਼ਰਾਰਤੀ ਹੋਇਆ? ਆਨਾ ਸ਼ਰਾਰਤੀ ਹੋ ਗਿਆ ਅੱਜ। ਫਿਰ ਮੈਂ ਪੋਲੀ ਜੀ ਇੱਥੇ ਐ ਕਰਕੇ ਪੇੜ ਮਾਰੀ। ਮੈਂ ਕਿਹਾ ਤੂੰ ਚੁੱਪ ਕਰਦਾ ਕਿ ਨਹੀਂ ਕਰਦਾ? ਕਰਦਾ ਕਿ ਨਹੀਂ ਕਰਦਾ ਚੁੱਪ? ਕਰਦਾ ਕਿ ਨਹੀਂ ਕਰਦਾ ਚੁੱਪ ਹੈ?
ਮਾਰਿਆ ਸ਼ੀਸ਼ੇ ਦਾਦੀ ਨੇ ਫੇਰ ਬਾਹਰ ਨਾ ਆਈ, ਤੂੰ ਇੰਨਾ ਤੰਗ ਕੀਤਾ ਸੀ।
ਆਹੋ, ਫਿਰ ਮੈਂ ਛੱਡੀ।
ਮੈਂ ਕਿਹਾ ਲੋਕਾਂ ਆਖਣਾ ਇਹ ਕਿਸੇ ਦਾ ਨਿਆਣਾ ਹੀ ਚੁੱਕ ਕੇ ਲਈ ਜਾਣ ਡਏ ਜਾਂ ਆਪਦੇ ਜਿਹੜਾ ਇੰਨਾ ਰੋਣ ਡਿਆ ਵਾ। ਤੇ ਨਿਆਣਾ ਤੇ ਨਿਆਣਾ ਤੇ ਭਾਵੇਂ ਭਾਈ ਨੂੰ ਵੀ ਉਹ ਖੋਲਣ ਨਾ ਦਿੰਦਾ। ਇਹਨੇ ਆਖਣਾ ਸੀ ਮੈਨੂੰ ਵਿੱਚੇ ਰਹਿਣ ਦੇ।
ਆਹੋ, ਦੋ ਘੰਟੇ ਬਹਿ ਗਏ, ਡੇਢ ਘੰਟਾ ਮੈਨੂੰ ਲੱਗਦਾ ਬੈਠੀ ਰਹੀ ਵਿੱਚ, ਤਾਂ ਵੀ ਨਹੀਂ ਕਿ ਹਾਂ ਜਾਂ ਮੈਨੂੰ ਕੱਢਿਆ ਕਿਉਂ।
ਆਹੋ, ਉਦੋਂ ਪਤਾ ਨੀ ਰੋਈ ਆ ਕਿ ਨਹੀਂ ਰੋਈ, ਪਰ ਹੁਣ ਜਦੋਂ ਦੁਬਾਰਾ ਬਿਠਾ ਕੇ ਕੱਢੀ ਫੇਰ ਤੇ ਆਖੇ ਮੈਂ ਨਿਕਲਣਾ ਹੀ ਨਹੀਂਗਾ। ਹੂੰ, ਫੇਰ ਤੇ ਆਖੇ ਨਿਕਲਣਾ ਨਹੀਂ।
ਏਦਾਂ ਹੀ ਕੀਤਾ ਸੀ ਸ਼ੀਸ਼ ਵੀ, ਸਭ ਪਤਾ ਲੱਗਦਾ ਵੇ ਹੈ।
ਸਾਰਾ ਹੀ ਕਿ ਤੇ ਉਹ ਜਿਹੜਾ ਤੂੰ ਅਹ, ਲਾਇਆ ਵਾ ਰੇਤ ਦਾ ਢੇਰ ਜਿਹਾ ਤੇ ਉਹਨੂੰ ਚੁੱਕ ਦੇ।
ਦੇਖੋ ਕਿੱਦਾਂ। ਹੁਣ ਅਸੀਂ ਬਣਾਉਣ ਲੱਗੇ ਸਬਜ਼ੀ। ਕੀ ਕਿੱਥੇ ਲਾਇਆ?
ਹਾਂ ਵੇ ਇੱਥੇ ਜਦੋਂ ਤਾਂ ਮੋਟਰਸਾਈਕਲ ਸੜਕ ਤੇ ਚੜਾਈਦਾ ਆ, ਤੇ ਉਹ ਉਦਣ ਮੀਂਹ ਆ ਗਿਆ ਤੇ ਕੀਤਾ ਨੀ ਮੈਂ ਹੁਣ ਕਰਦੇ ਦੋ ਵਾਰ ਕਹਿ ਕੇ ਆਈ
ਅੱਛਾ ਜੀ, ਸਾਡਾ ਲਸਣ ਛਿੱਲਣ ਲੱਗਾ ਆ, ਆਪਾਂ ਸਬਜ਼ੀ ਬਣਾਉਣ ਲੱਗੇ ਆ। ਆਪਾਂ ਕੀ ਬਣਾਉਣ ਲੱਗੇ ਆ ਮਾਂ? ਕੱਦੂ ਵੇਖਿਆ ਜੇ ਸੱਚ, ਜਿਹੜਾ ਮੈਂ ਕਹਿਣ ਡਈ ਹਾਂ, ਹੈਗਾ ਆ?
ਦਾਲ ਤੇ ਕੱਦੂ। ਹਾਂ, ਕੱਦੂ ਤੇ ਹੈਗਾ।
ਕੱਦੂ ਹੈਗਾ ਆ, ਤੇ ਵਿੱਚ ਪਾਏਂਗੇ ਦਾਲ ਚਨਿਆਂ ਦੀ, ਦਾਲ ਕੱਦੂ ਪਾਵਾਂਗੇ।
ਹਾਂ, ਤੇ ਖਾਏਂਗੇ ਦਾਲ ਕੱਦੂ।
ਉਧਰ ਵੇਖੋ, ਉਧਰ ਵੇਖੋ।
ਕੀ ਖਾਏਂਗੇ? ਦਾਲ ਕੱਦੂ ਖਾਏਂਗੇ, ਦਾਲ ਕੱਦੂ। ਸਾਨੂੰ ਬਹੁਤ ਦਿਨ ਹੋ ਗਏ ਆ ਲੰਗਰ ਦੇ ਵਿੱਚ ਸੇਵਾ ਕਰਦਿਆਂ ਨੂੰ ਤੇ ਪ੍ਰਸਾਦੇ ਛਕਦਿਆਂ ਨੂੰ, ਤੇ ਅੱਜ ਅਸੀਂ ਖਾਵਾਂਗੇ ਦਾਲ ਕੱਦੂ। ਕਿਉਂ ਅਸੀਸ? ਅੱਜ ਅਸੀਂ ਖਾਵਾਂਗੇ ਦਾਲ ਕੱਦੂ।
ਅੱਜ ਅਸੀਂ ਕਿੰਨੇ ਦਿਨਾਂ ਬਾਅਦ ਦਾਲ ਕੱਦੂ ਬਣਾਉਣਾ। ਹੂੰ, ਹਨਾ ਸ਼ੀਸ਼?
ਆਹ ਕੋੜੀ ਆ ਕੋੜੀ।
ਉਹ ਤਾਂ ਕੌੜਾ ਆ ਲਸਣ ਸੋਹਣੇ, ਲਸਣ ਨਹੀਂ ਖਾਧਾ ਜਾਣਾ ਤੁਹਾਡੇ ਕੋਲ।
ਕੋੜਾ।
ਚਲੋ ਫਿਰ ਵੀ ਬਾਬਾ ਜੀ ਦੇ ਨਾਲ ਸੇਵਾ ਕਰਾਈ ਦੀ, ਨਾਲੇ ਪ੍ਰਸ਼ਾਦਾ ਛਕਾਈ ਦਾ ਸੀ।
ਆਹੋ।
ਰੌਣਕ ਹੀ ਬੜੀ ਸੀ ਆਪਣੇ ਅੱਡੇ ਤੇ ਤੇ
ਹੂੰ।
ਹਨਾ ਸ਼ੀਸ਼? ਅੱਜ ਸਮਾਪਤੀ ਹੋ ਗਈ, ਤਿੰਨ ਦਿਨ ਰਿਹਾ ਲੰਗਰ।
ਕਈ ਥਾਈਂ ਅੱਜ ਹੋਣੀ, ਕਈ ਥਾਈਂ ਸਵੇਰੇ ਹੋਣੀ।
ਹਾਂਜੀ, ਕਈਆਂ ਦੇ ਕੱਲ੍ਹ ਤੱਕ ਹੋਣੀ ਨਾ, ਕਿਉਂਕਿ ਫਿਰ ਸੰਗਤ ਅਜੇ ਬਾਬਾ ਬੁੱਢਾ ਸਾਹਿਬ ਜੀ ਤੋਂ ਵਾਪਸ ਆਉਂਦੇ ਹੁੰਦੇ ਨਾ, ਜਿਵੇਂ ਅੱਜ ਲਾਸਟ ਡੇ ਸੀ ਤੇ ਕਈਆਂ ਨੇ ਦਰਸ਼ਨ ਕਰਕੇ ਕੱਲ੍ਹ ਨੂੰ ਵਾਪਸ ਜਾਣਾ, ਤਾਂ ਕਰਕੇ ਕੱਲ੍ਹ ਤੱਕ ਹੁੰਦੀ ਆ।
ਹੂੰ।
ਤੇ ਕੱਲ੍ਹ ਹੈਗਾ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ। ਹਾਂਜੀ, ਕੱਲ੍ਹ ਨੂੰ ਉਹ ਆ। ਹੁਣ ਵੇਖੋ ਕੱਲ੍ਹ ਉੱਥੇ ਕੌਣ ਜਾਂਦਾ। ਜਾਣਾ ਹੈਗਾ ਆ, ਜਾਂਦੇ ਹੀ ਹੁੰਦੇ ਆ, ਕੋਈ ਨਾ ਕੋਈ ਇੱਕ ਜਣਾ ਹੀ ਜਾਵੇ ਸ਼ਾਇਦ। ਫਿਲਹਾਲ ਅਜੇ ਕੁਛ ਪਤਾ ਨਹੀਂ ਆ, ਤੇ ਲੱਗਦਾ ਤੇ ਇਵੇਂ ਆ ਕਿ ਸ਼ਾਇਦ ਮੰਮੀ ਜਾਣਗੇ। ਉਹ ਵੀ ਵੇਖੋ ਹੁਣ ਸਵੇਰੇ ਕੀ ਬਣਦਾ, ਹੂੰ ਕਿ ਜਾਂਦੇ ਜਾਂ ਨਹੀਂ, ਪਰ ਜਾਣਗੇ।
<laughs>
ਅੱਗੇ ਵੀ ਜਾਂਦੇ ਹੁੰਦੇ, ਜ਼ਿਆਦਾ ਮੰਮੀ ਜਾਂਦੇ ਵੈਸੇ ਗੁਰਪੁਰਬ ਤੇ। ਅਸੀਂ ਅੱਗੋਂ ਪਿੱਛੋਂ ਜਾਂਦੇ ਹੁੰਦੇ ਹਾਂ ਅਸੀਸ ਨਾਲ, ਫਿਰ ਗੁਰਪੁਰਬ ਤੇ ਨਹੀਂ ਜਾਇਆ ਜਾਂਦਾ, ਤੇ ਉਦੋਂ ਮੰਮੀ ਚਲ ਜਾਂਦੇ। ਬਣਦੀ ਪਈ ਸਾਡੀ ਦਾਲ, ਤੇ ਇੱਧਰ ਦਾਲ ਦਾ ਲੱਗਦਾ ਪਿਆ ਤੜਕਾ, ਦਾਲ ਨੂੰ ਤੜਕਾ ਲੱਗਣ ਡਿਆ। ਤੇ ਇੱਧਰ ਅਸੀਸ, ਅਸੀਸ ਨੂੰ ਮੈਂ ਖੀਰਾ ਕੱਟ ਕੇ ਦਿੱਤਾ ਸੀ ਤੇ ਅਸੀਸ ਉਹਨਾਂ ਨੇ ਨੀਚੇ ਸੁੱਟਤਾ। ਉਹ ਤਾਂ ਖਾਧਾ ਨਹੀਂ ਸੋਹਣੇ, ਖੀਰਾ ਨਹੀਂ ਖਾਧਾ ਸੋਹਣੇ। ਕਿੱਥੇ ਜਾਣਾ? ਚਲੋ ਚਲੋ ਚੱਲੀਏ। ਇੱਧਰ ਬਾਬਾ ਜੀ ਪਾਠ ਕਰਦੇ ਪਏ ਨੇ। ਹਾਂਜੀ, ਦੱਸੋ ਦੱਸੋ, ਇੱਧਰ ਵੇਖੋ, ਕਿੱਥੇ ਲੈ ਕੇ ਜਾਣਾ ਮੰਮਾ ਨੂੰ? ਹਾਂਜੀ ਦੱਸੋ, ਕਿੱਥੇ ਜਾਣਾ ਜੀ? ਹਾਂਜੀ ਦੱਸੋ ਜੀ। ਪੁੱਤ ਪਾਪਾ ਨਹੀਂ ਆਏ ਅਜੇ, ਪਾਪਾ ਨੂੰ ਲੱਭਣ ਡਈ ਆ। ਆਉਂਦੇ ਆ ਪਾਪਾ ਸੋਹਣੇ, ਨਹੀਂ ਆਏ ਪਾਪਾ ਜੀ ਅਜੇ। ਕਿੱਥੇ ਜਾਣਾ ਜੇ? ਪਾਪਾ ਨੂੰ ਲੈਣ ਜਾਣਾ? ਆਂਦੀ ਬਾਹਰ। ਚਲੋ ਚਲੋ ਚਲੋ, ਚੱਲਦੇ ਆ ਆਪਾਂ, ਚਲੋ।
ਦੇਖੋ ਕਿੰਨੀ ਸੋਹਣੀ ਦੀਪਮਾਲਾ ਹੋਈ ਬਾਬਾ ਜੀ ਦੇ। ਵਾਓ, ਕਿੰਨੀ ਸੋਹਣੀ ਦੀਪਮਾਲਾ ਹੋਈ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਚਲੋ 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 ਚਲੋ। ਅਸੀਸ ਨੇ ਹਨੇਰੇ 'ਚ ਮੈਨੂੰ ਬਾਹਰ ਲੈ ਆਇਆ, ਕਹਿੰਦਾ ਕਿ ਪਾਪਾ ਨੂੰ ਨਹੀਂ ਆਏ, ਪਾਪਾ ਨੂੰ ਵੇਖਣ ਆਏ ਆ। ਤੇ ਪਾਪਾ ਜੀ ਇੱਧਰ ਚੋਂਦੇ ਆ ਮੱਝਾਂ। ਪਾਪਾ ਜੀ ਮੱਝਾਂ ਚੋ ਰਹੇ ਆ ਜੇ। ਪਾਪਾ ਤੇ ਲੇਟ ਹੀ ਬੜੇ ਹੋ ਗਏ ਆ, ਕਿੰਨਾ ਹਨੇਰਾ ਹੋ ਗਿਆ। ਸੋਨਿਆਂ ਵਾਸਤੇ ਦੁੱਧ ਲੈ ਕੇ ਆਉਂਦੇ ਪਾਪਾ ਜੀ, ਦੁੱਧ ਦੇ ਚੋਣ।
ਥੱਲੇ ਮੋਟਰ ਚੱਲਦੀ ਰਹਿ ਗਈ ਤੇ ਬਾਲ ਵਾਲ ਵੀ ਪੈਲੀ ਨੂੰ ਪਾਣੀ ਲਾਇਆ ਹੈ। ਨਹਾ ਨੂੰ ਗੇੜਿਆਂ ਦੁਕਾਨ ਤੋਂ ਆ ਕੇ ਤੇ ਬਾਪੂ ਕੋ ਪੈ ਗਈਆਂ ਗਾਲਾਂ, ਕਹਿੰਦਾ ਮੋਟਰ ਕਿਹਨੇ ਬੰਦ ਕਰਕੇ ਆਉਣੀ ਤੇ ਬਾਲ ਵਾਲ ਕਿਹਨੇ ਬੰਦ ਕਰਕੇ ਆਉਣਾ ਹੈ। ਇਹ ਹੁਣ ਘਰ ਨੂੰ ਫੇਰ ਜਾ ਕੇ ਖਾਈਏ ਰੋਟੀ ਪਾਣੀ, ਟਾਈਮ ਹੋ ਗਿਆ ਰੋਟੀ ਦਾ। ਸਵੇਰ ਦੇ ਸਿਰਫ ਦੋ ਫੁਲਕੇ ਖਾਦੇ ਆ ਜਿਹੜੇ ਬ੍ਰੇਕਫਾਸਟ 'ਚ ਖਾਦੇ।
ਆਪਣਾ ਹੀ ਲਾਊਗਾ ਜਿਹਨੇ ਕੰਮ ਦਿੱਤਾ ਨਹੀਂ ਤੈਨੂੰ।
ਘਰ ਆਇਆ ਬੰਦ, ਹੱਥ ਗੰਦੇ ਹੋ ਗਏ ਯਾਰ, ਵਾਲ ਬੰਦ ਕਰਕੇ ਆਇਆ।
ਨਹੀਂ, ਵਾਲ ਬੰਦ ਕਰਕੇ ਜਾਂ ਮੋਟਰ ਬੰਦ ਕਰਕੇ ਥੱਲੇ?
ਇੱਧਰ ਦੇਖੋ ਹੱਥ ਕੀ ਬਣ ਗਏ ਮੇਰੇ,
ਇਹ ਵੀ ਲਾਇਆ ਤੇ ਗੋਹਾ ਲੱਗਾ।
ਵਾਲ ਵਾਲ ਬੰਦ ਕਰਦੇ ਆ।
ਚਲ ਬਹੁਤ ਰੋਟੀ ਲਿਆਵਾਂ।
ਉਹ ਬੜਾ ਔਖਾ ਉਹਦਾ ਹੈਂਡਲ ਟੁੱਟਾ ਇੱਕ ਪਾਸਿਓਂ ਤੇ ਬੜਾ ਔਖਾ ਬੰਦ ਕਰਨਾ।
ਤੁਸੀਂ ਗਲਾਸ ਲੈ ਕੇ ਆਉਂਦੇ ਨਾਲ
ਚਲੋ ਕੋਈ ਨਹੀਂ, ਲਿਆਓ ਫਿਰ ਰੋਟੀ ਖਾਈਏ।
ਲਿਆਵਾਂ ਰੋਟੀ।
ਰੋਟੀ ਸਵੇਰ ਦੀ ਨਹੀਂ ਖਾਧੀ ਆਪਾਂ,
ਨਹੀਂ, ਮੈਂ ਤੇ ਖਾਧੀ ਆ। ਮੈਂ ਤਾਂ ਤੁਸੀਂ ਵੀ ਖਾਧੀ ਸਵੇਰੇ, ਝੂਠ ਕਾਹਤੋਂ ਮਾਰਦੇ ਜੇ?
ਖਾਧੀ ਨਹੀਂ, ਮਤਲਬ ਕਿ ਬ੍ਰੇਕਫਾਸਟ ਕੀਤਾ ਆ।
ਬ੍ਰੇਕਫਾਸਟ ਕੀਤਾ ਸੀ, ਦੁਪਹਿਰੇ ਨਹੀਂ ਖਾਧੀ।
ਹਾਂ, ਦੁਪਹਿਰੇ ਨਹੀਂ ਖਾਧੀ।
ਹਾਂ ਹਾਂਜੀ, ਤੇ ਹੁਣ
ਚਲੋ ਖਾਂਦੇ ਹੁਣ। ਆਓ ਰੋਟੀ ਲੈ ਕੇ ਆਓ, ਰੋਟੀ ਖਾਈਏ ਯਾਰ, ਭੁੱਖ ਬਹੁਤ ਲੱਗੀ ਆ। ਤੇ ਮੈਡਮ ਨੂੰ ਪਹਿਲਾਂ ਹੀ ਕਿਹਾ ਮੈਂ ਰੋਟੀ ਪਾ ਕੇ ਰੱਖੋ, ਮੈਂ ਥੱਲਿਓਂ ਬਸ ਕੱਟੀ ਬੰਨ੍ਹ ਕੇ ਆ ਗਿਆ। ਕੱਟੀ ਖੁੱਲੀ ਸੀ ਤੇ ਹੁਣ ਉਡੀਕ ਮੈਂ ਚੱਲ ਬੰਨ੍ਹ ਹੀ ਆਈਏ ਜਾ ਕੇ, ਐਵੇਂ ਰਾਤ ਫਾਹ ਦੇ ਦੂੰ ਮੱਝ। ਲੈ ਮਾਵਾਂ ਧੀਆਂ ਤੁਰੀਆਂ ਆਉਂਦੀਆਂ ਰੋਟੀ ਲੈ ਕੇ ਵੇ।
ਆਹੋ ਤੇ ਆ ਗਈ ਸ਼ੀਸ਼ ਕੋ ਖਾ ਗਈ।
ਹਾਂ, ਕੀ ਬਣਾਤਾ ਜੀ ਅੱਜ?
ਅਜੇ ਬਣਾਇਆ ਦਾਲ ਕੱਦੂ, ਦਾਲ ਕੱਦੂ, ਦਾਲ ਕੱਦੂ।
ਆਹਾ ਹਾ, ਦਾਲ ਕੱਦੂ, ਖੀਰਾ, ਨਾਲ ਪਿਆਜ਼
ਹਾਂਜੀ, ਖਾ ਲਓ। ਸ਼ੀਸ਼ੀ ਨੇ ਰੋਟੀ ਖਾ ਲਈ ਆ।
ਤੇ ਨਾਲ ਜਿਹੜਾ ਜੋਨਾ ਜੋਨਾ ਪੁੱਤ, ਸੋਹਣਾ ਜੋਨਾ ਆ ਗੁੱਗਾ ਆ।
ਚਲੋ ਆ ਜਾਓ।
ਆਏ ਗੁੱਗਿਆ, ਆਜੋ। ਮੰਮਾ ਪਾਪਾ ਨਾਲ ਰੋਟੀ ਖਾਣੀ ਚਾਹੁੰਦੇ ਨੇ।
ਇਹ ਬੜਾ ਸ਼ੈਤਾਨ ਹੋ ਗਿਆ
ਇਹ ਬਹੁਤ ਸ਼ੈਤਾਨ ਹੋ ਗਿਆ ਅੱਜ ਨਾ। ਇਹਨੂੰ ਅਸੀਂ ਉੱਥੇ ਝੂਲੇ ਬਹਾਤਾ, ਉਹੜਾ ਬੱਚੇ ਨਹੀਂ ਜਿਹਦੇ 'ਚ ਬੁੜਕਦੇ ਹੁੰਦੇ, ਉਹ 'ਚ ਬਹਾਤਾ ਜੰਪਿੰਗ ਵਾਲੇ 'ਚ।
ਜੰਪਿੰਗ ਵਾਲਾ।
ਇਹ ਆਖੇ ਵੀ ਹੁਣ ਹਾਂ ਜਾਂ ਤੁਸੀਂ ਹੈ ਕੌਣ ਜੇ ਮੈਨੂੰ ਉਹ 'ਚੋਂ ਕੱਢਣ ਵਾਲੇ। ਬਹੁਤ ਔਖੇ ਹੋ ਕੇ ਕੱਢਿਆ।
ਹੁਣ ਵੇਖੋ, ਹੁਣ ਵੇਖੋ, ਹੁਣ ਵੇਖੋ।
ਹਾਂ, ਇਦਾਂ ਹੀ ਬੁੜਕਦੀ ਜਿੱਦਾਂ ਇਹ ਉਹ ਬੱਚੇ ਬੁੜਕਣ ਦੇ ਨੂੰ ਆਉਣ ਹੂਟੇ, ਤੇ ਇਹ ਉਹਨਾਂ ਨਾਲ ਵੇਖ ਕੇ ਖੁਸ਼ ਹੋਈ ਜਾਵੇ ਤੇ ਆਖੇ ਮੈਨੂੰ ਨਾ ਕੱਢੋ ਹੁਣ ਵਿੱਚੋਂ।
ਹਾਂ,
ਤੇ ਦਾਦੇ ਦਾ ਇੰਨਾ ਲੜੀ ਦਾਦੀ ਨਾਲ ਕਿਤੇ ਛੱਡ ਹੀ ਗੱਲਾਂ ਦੇਣ ਵਾਲੀਆਂ।
ਆਪਣੇ ਆਪ ਕਰਦੇ। ਹੂੰ, ਚਲੋ ਫਿਰ ਖਾਓ ਰੋਟੀ, ਠੰਡੀ ਹੋ ਜਾਣੀ।
ਤੇ ਚਲੋ ਠੀਕ ਹੈ ਜੀ, ਫਿਰ ਛਕਦੇ ਹਾਂ ਪ੍ਰਸ਼ਾਦਾ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਹੁਣ ਲਈ ਗੁੱਡ ਬਾਏ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ। ਤੇ ਕਰੀਏ ਜੀ ਵਲੌਗ ਸਮਾਪਤ। ਚਲੋ ਠੀਕ ਹੈ ਜੀ, ਗੁੱਡ ਨਾਈਟ।
ਗੁੱਡ ਨਾਈਟ ਸਾਰਿਆਂ ਨੂੰ।
ਬਹੁਤ ਸਾਰਾ ਪਿਆਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵੀ ਪਿਆਰ ਦਿਆ ਕਰੋ, ਆਪਣਾ ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਤਾਂ ਮੈਨੂੰ ਪਤਾ ਤੁਸੀਂ ਕਰ ਹੀ ਲੈਂਦੇ ਜੇ। ਤੇ thank you so much. ਸਾਡੀ ਗੁੜੀਆਂ ਨੇ ਲੈ ਗੁੱਡ ਲਾਈਟ ਆਫ ਕਰਤੀ, ਆਂਦੀ ਗੁੱਡ ਨਾਈਟ ਹੋ ਗਈ ਆ।
ਲਾਈਟ ਆਫ ਕਰਤੀ।
ਓਕੇ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਚਲੋ।